ਲਓ ਜੀ ਦੋਸਤੋ, ਅੱਜ ਤੁਹਾਨੂੰ ਉਹ ਚੀਜ਼ ਅੱਜ ਦਿਖਾ ਰਹੇ ਹਾਂ ਅਸੀਂ ਸਾਡੇ ਇਸ ਮਾਧਿਅਮ ਰਾਹੀਂ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਫੇਸਬੁੱਕ, YouTube ਤੇ ਬਹੁਤ ਹੀ ਇਹ ਜਗ੍ਹਾ ਨੂੰ ਦੇਖਿਆ ਹੋਇਆ ਹੈ। ਅਸੀਂ ਖੜ੍ਹੇ ਹਾਂ ਸਾਡੇ ਪਿੰਡ ਗੋਬਿੰਦਪੁਰਾ ਦੇ ਵਿੱਚ, ਡੇਰਾ ਭਿਆਣਾ ਸਾਹਿਬ ਦੀ ਪੁਰਾਤਨ ਝਿੜੀ ਦੇ ਵਿੱਚ। ਇਸ ਝਿੜੀ ਦੇ ਵਿੱਚ ਕੀ ਕੀ ਤੁਹਾਨੂੰ ਦੇਖਣ ਦੇ ਯੋਗ ਨੇ ਚੀਜ਼ਾਂ, ਤੁਸੀਂ ਫੇਸਬੁੱਕ, YouTube ਤੇ ਜ਼ਰੂਰ ਦੇਖਿਆ ਹੈ। ਅਸੀਂ ਤੁਹਾਨੂੰ ਉਹ ਚੀਜ਼ਾਂ ਅੱਜ ਦੇ ਦਰਸ਼ਨ ਕਰਾਵਾਂਗੇ ਅੱਜ, ਜਿਹੜੀਆਂ ਕਿ ਕਿਸੇ ਨੇ ਨਹੀਂ ਦਿਖਾਈਆਂ, ਕਿਉਂਕਿ ਇਹ ਸਾਡਾ ਆਪਣਾ ਪਿੰਡ ਹੈ ਗੋਬਿੰਦਪੁਰਾ। ਇੱਥੇ ਬਾਬਾ ਭਾਈ ਭਗਤੂ ਜੀ ਦੀ ਇਹ ਜਗ੍ਹਾ ਹੈ। ਤਾਂ ਬਾਬਾ ਪੂਰਨਦਾਸ ਜੀ ਤੇ ਸਾਡੇ ਸੇਵਾਦਾਰਾਂ ਦੀ ਦੇਖ ਰੇਖ ਹੇਠ ਇਹ ਚੱਲ ਰਿਹਾ। ਤਾਂ ਸਾਡੇ ਇੱਥੇ ਜੇ ਪੁਰਾਤਨ ਰੁੱਖਾਂ ਦੀ ਗੱਲ ਕਰੀਏ ਤਾਂ ਜਿਹੜੇ ਸਤਯੁਗੀ ਬਣ ਨੇ, ਉਹ ਸਦੀਆਂ ਪੁਰਾਣੇ ਬਣ ਹੈਗੇ ਇੱਥੇ। ਤਾਂ ਦੂਸਰੀ ਗੱਲ, ਜਿਹੜੇ ਨਵੇਂ ਪੌਦੇ ਹੈ ਉਹ ਵੀ ਬਹੁਤ ਜ਼ਿਆਦਾ ਸਾਡੇ ਸੇਵਾਦਾਰਾਂ ਨੇ ਤੇ ਜਾਂ ਸਾਡੀ ਜਦੋਂ ਮੈਂ ਮੌਕੇ ਤੇ ਸਰਪੰਚ 2018 ਦੇ ਵਿੱਚ ਬਣਿਆ ਸੀ, ਉਦੋਂ ਵੀ ਲਗਾਏ ਸੀ। ਅਸੀਂ ਸਮੇਂ-ਸਮੇਂ ਸਿਰ ਪੌਦੇ ਲਗਾਉਂਦੇ ਰਹਿੰਦੇ ਹਾਂ ਤੇ ਮੈਂ ਸਾਡੇ ਚਾਹਣ ਵਾਲਿਆਂ ਨੂੰ ਸਾਰਾ ਇਹ ਡੇਰੇ ਦਾ ਸਾਰਾ ਜਿਹੜਾ ਕੇਡਰ ਹੈ ਉਹ ਦਿਖਾਊਂਗਾ, ਤਾਂ ਸਾਡੇ ਚਾਹਣ ਵਾਲਿਆਂ ਨੂੰ ਪਤਾ ਲੱਗ ਸਕੇ ਵੀ ਇਸ ਜਗ੍ਹਾ ਤੇ ਕੀ ਕੀ ਚੀਜ਼ਾਂ ਮੌਜੂਦ ਨੇ। ਜਿਵੇਂ ਆਪਾਂ ਬਣ ਦੀ ਗੱਲ ਕਰੀਏ ਤਾਂ ਬਹੁਤ ਹੀ ਪੁਰਾਣੇ ਰੁੱਖ ਨੇ ਬਣ, ਜੰਡ, ਕਰੀਰ, ਫਲਾਹੀ। ਜਿਹੜੇ ਕਰੀਰ ਹੈ ਜੀ, ਕਰੀਰ ਦੇ ਇੱਕ ਡੇਲੇ ਲੱਗਦੇ ਨੇ, ਇਹ ਪੁਰਾਣੇ ਰੁੱਖ ਹੋ ਗਏ ਨੇ ਜੀ। ਜਿਵੇਂ ਨਵੇਂ ਰੁੱਖਾਂ ਦੀ ਗੱਲ ਕਰੀਏ ਤਾਂ ਨਵੇਂ ਰੁੱਖਾਂ ਦੇ ਵਿੱਚ ਸਾਡੀਆਂ ਜਿਹੜੀਆਂ ਕਿ ਜਥੇਬੰਦੀਆਂ ਲਾ ਲਓ ਜਾਂ ਸਾਡੀਆਂ ਕਲੱਬਾਂ ਲਾ ਲਓ, ਉਹਨਾਂ ਵੱਲੋਂ ਤੇ ਜਾਂ ਸਾਡੇ ਵੱਲੋਂ ਜਾਂ ਬਾਬਾ ਜੀ ਵੱਲੋਂ ਇੱਥੇ ਪੌਦੇ ਲਗਾਏ ਗਏ ਨੇ। ਤੇ ਤੁਹਾਨੂੰ ਵੀਡੀਓ ਰਾਹੀਂ ਪਤਾ ਲੱਗ ਜਾਊਗਾ ਵੀ ਕਿਹੜੇ ਕਿਹੜੇ ਤਰ੍ਹਾਂ ਦੇ ਰੁੱਖ ਇੱਥੇ ਹੈਗੇ ਨੇ। ਤਾਂ ਕੁਝ ਰੁੱਖਾਂ ਦੇ ਸਾਨੂੰ ਨਾਮ ਨਹੀਂ ਪਤਾ, ਪਰ ਨਵੇਂ ਜਿਹੜੇ ਰੁੱਖ ਲਾਏ ਨੇ ਉਹਨਾਂ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਅਸੀਂ, ਕਿਉਂਕਿ ਇਸ ਵੀਡੀਓ ਤੇ ਐਂਡ ਤੱਕ ਤੁਸੀਂ ਬਣੇ ਰਹਿਣਾ। ਅੱਜ ਤੋਂ ਪਹਿਲਾਂ ਬਹੁਤ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਪਰ ਉਹ ਚੀਜ਼ਾਂ ਨਹੀਂ ਦਿਖਾਈਆਂ ਜਿਹੜੀਆਂ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾਊਗਾ। ਤਾਂ ਲਾਸਟ ਤੱਕ ਵੀਡੀਓ ਨਾਲ ਬਣੇ ਰਹੋ। ਦੇਖੋ ਜੀ, ਇਸ ਜਗ੍ਹਾ ਤੇ ਆਪਾਂ ਗੱਲ ਕਰੀਏ, ਇਸ ਜਗ੍ਹਾ ਤੇ ਬਹੁਤ ਸ਼ਾਨਦਾਰ ਪੌਦੇ ਨੇ ਤੇ ਨਾਲ ਜਿਹੜੇ ਕਿ ਫਰੂਟ ਵਾਲੇ ਪੌਦੇ ਨੇ, ਹਨਾ। ਤਾਂ ਜੇ ਗੱਲ ਕਰੀਏ ਜਿਵੇਂ ਇੱਥੇ ਥੋਰ ਦੀ ਗੱਲ ਕਰੀਏ, ਜਿਹਦੇ ਉਹ ਅਸੀਂ ਛੋਟੇ ਹੁੰਦੇ ਉਗਾਉਂਦੇ ਹੁੰਦੇ ਸੀ, ਗੋਲਾਂ ਲੱਗਦੇ ਹੁੰਦੀਆਂ ਸੀਗੀਆਂ ਤੇ ਉਹਦੇ ਆਪਾਂ ਆਮ ਹੀ ਗੁਲਾਬੀ ਜਿਹੇ ਆਪਣੇ ਬੁੱਲ੍ਹ ਹੋ ਜਾਂਦੇ ਸੀ ਉਹਨਾਂ ਨਾਲ। ਤੇ ਜੇ ਬਣਾਂ ਦੀ ਗੱਲ ਕਰੀਏ ਤਾਂ ਅਸੀਂ ਪਿਛਲੇ ਸਮੇਂ ਦੇ ਵਿੱਚ ਨਵੇਂ ਬਣ ਵੀ ਲਗਾਏ ਸੀ ਉੱਥੇ। ਤੇ ਜਿਵੇਂ ਹੋਰ ਪੌਦੇ ਹੈਗੇ ਨੇ, ਜਿਵੇਂ ਸੱਤ ਪੱਤੀ ਹੈ, ਉਹਦੀ ਸਮੈਲ ਇੰਨੀ ਵਧੀਆ ਐਂ ਲੱਗਦੀ ਜਿਵੇਂ ਕੋਈ ਇਲਾਇਚੀ ਆਪਣੇ ਕੋਲ ਪਈਆਂ ਹੁੰਦੀਆਂ ਜਾਂ ਇਲਾਇਚੀ ਆਪਣੀ ਜੇਬ ਦੇ ਵਿੱਚ ਹੁੰਦੀ ਹੈ ਜਾਂ ਆਪਾਂ ਇਲਾਇਚੀ ਖਾ ਰਹੇ ਹੁੰਦੇ ਹਾਂ।
ਤਾਂ ਜੇ ਜਿਵੇਂ ਰੂੜੇ ਦੀ ਗੱਲ ਕਰੀਏ ਤਾਂ ਰੂੜਾ ਜਿਹੜਾ ਸੀਗਾ ਜੀ, ਰੂੜਾ ਜਿਵੇਂ ਢੋਲ ਵਗੈਰਾ ਜਾਂ ਹੋਰ ਚਰਖੇ ਵਗੈਰਾ ਇਹਨਾਂ ਦੇ ਬਣਦੇ ਸੀਗੇ, ਉਹ ਮਤਲਬ ਰੂੜਾ ਲੱਗਿਆ ਹੋਇਆ ਇੱਥੇ। ਫਿਰ ਗੱਲ ਕਰੀਏ ਇਮਲੀ ਹੈ ਜੀ, ਇੱਥੇ ਇਮਲੀ ਦਾ ਪੌਦਾ ਵੀ ਸਾਡਾ ਲਾਇਆ ਹੋਇਆ। ਨਾਲ ਜਿਹੜਾ ਪਹਾੜੀ ਏਰੀਏ 'ਚ ਪੌਦਾ ਹੁੰਦਾ ਸੀ ਖੈਰ, ਉਹ ਇੱਥੇ ਖੈਰ ਵੀ ਦਾ ਪੌਦਾ ਵੀ ਲੱਗਿਆ ਹੋਇਆ, ਬਿਲਕੁਲ ਸਕਸੈਸਫੁਲ ਹੈ। ਤੇ ਜੇ ਪੁਰਾਣੇ ਸਮੇਂ ਦੀ ਆਪਾਂ ਗੱਲ ਕਰੀਏ, ਆਪਾਂ ਮਹਿੰਦੀ, ਪੱਤਿਆਂ ਵਾਲੀ ਮਹਿੰਦੀ ਆਮ ਹੁੰਦੀ ਸੀਗੀ, ਤੇ ਉਹ ਸਾਡੀ ਉੱਥੇ ਮਹਿੰਦੀ ਦਾ ਵਾਹਵਾ ਏਰੀਆ ਲਾਇਆ ਹੋਇਆ ਮਹਿੰਦੀ ਦਾ ਸਾਡਾ ਇੱਥੇ। ਤੇ ਗੱਲ ਕਰੀਏ ਕੜ੍ਹੀ ਪੱਤੇ ਦੀ, ਤੇ ਨਾਲ ਲੱਗਦਾ ਇੱਥੇ ਕੜ੍ਹੀ ਪੱਤਾ ਲਾ ਰੱਖਿਆ ਸੀ। ਜਿਵੇਂ ਸੁਹਾਂਜਣੇ ਦੀ ਗੱਲ ਕਰੀਏ ਆਪਾਂ, ਸੁਹਾਂਜਣਾ ਸਾਡਾ ਇੱਥੇ ਲਾਇਆ ਹੋਇਆ। ਸੁਹਾਂਜਣੇ ਦੀਆਂ ਕਿੰਨਾ ਮੈਡੀਸਨ ਬਣਦੀਆਂ ਜਾਂ ਕਿੰਨੀਆਂ ਉਹਦੇ ਬੈਨੀਫਿਟ ਆਪਾਂ ਨੂੰ, ਤੇ YouTube ਜਾਂ Facebook ਤੇ ਆਮ ਹੀ ਇਹ ਚੀਜ਼ਾਂ ਪਈਆਂ ਨੇ, ਹਨਾ। ਜੇ ਫਰਮਾਂ ਦੀ ਜਿਹੜੀ ਗੱਲ ਕਰਦੇ ਸੀ ਤਾਂ ਜਾਂ ਵਿੱਚ ਵਿੱਦਿਆ ਪੜ੍ਹਾਈ ਕਹਿੰਦੇ ਸੀ ਬੱਚੇ, ਤੇ ਉਹ ਫਰਮਾਂ ਦਾ ਮਤਲਬ ਹੈਗਾ ਗਾ ਪੌਦਾ। ਬਹੁਤ ਤਰ੍ਹਾਂ ਦੇ ਇੱਥੇ ਪੌਦੇ ਲੱਗੇ ਹੋਏ ਨੇ। ਤਾਂ ਗੱਲ ਕਰੀਏ ਤਾਂ ਜਿਵੇਂ ਆਵਲਾ ਜਿਹੜਾ ਜੀ, ਬੇੜੇ, ਔਲੇ ਬੇੜੇ ਆਪਾਂ ਆਂਹਦੇ ਸੀ, ਪਰ ਇੱਥੇ ਬੇੜਾ ਵੀ ਲੱਗਿਆ ਹੋਇਆ, ਪਰ ਆਵਲੇ ਦੇ ਪੌਦੇ ਸਾਡੇ ਲਾਏ ਹੋਏ ਨੇ ਜਿੱਥੇ ਡੇਰਾ ਭਿਆਣਾ ਸਾਹਿਬ ਦੇ ਵਿੱਚ। ਤਾਂ ਜੇ ਆਪਾਂ ਹੋਰ ਅਗਾਂਹ ਪੌਦਿਆਂ ਦੀ ਗੱਲ ਕਰੀਏ ਤਾਂ ਪਿਲਕਣ ਹੈਗੀ ਸਾਡੇ ਲੱਗੀ ਹੋਈ ਇੱਥੇ ਜੀ, ਤੇ ਬਹੁਤ ਸੋਹਣਾ ਪਿਲਕਣ ਦਾ ਪੌਦਾ ਇੱਥੇ। ਤਾਂ ਜਿਹੜੇ ਹੈਗੇ ਅਰਜਨ ਹੈਗਾ ਜੀ, ਅਰਜਨ ਦਾ ਸੱਕ ਜਿਹੜਾ ਉਹ ਬਹੁਤ ਵਧੀਆ ਕੰਮ ਆਉਂਦਾ, ਤੇ ਅਰਜਨ ਦੀ ਜਿਹੜੀ ਦਾਤਣ ਵਗੈਰਾ ਆਪਾਂ ਕਰਦੇ ਹਾਂ, ਉਹ ਵੀ ਮਤਲਬ ਦੰਦਾਂ ਨੂੰ ਲਾਹੇਵੰਦ ਹੈ। ਤਾਂ ਇੱਕ ਕੁਛ ਨਾਮ ਮੈਨੂੰ ਬਹੁਤਾ ਯਾਦ ਨਹੀਂ, ਐਰੋਡੇਰੀਆ ਸ਼ਾਇਦ ਉਹਨੂੰ ਕਹਿੰਦੇ ਨੇ, ਉਹ ਵੀ ਉੱਥੇ ਜਾਨਵਰ ਲੁਕਦੇ ਨੇ, ਵਧੀਆ ਮਤਲਬ ਉਹ ਪੌਦੇ ਹੈਗੇ ਨੇ ਜੀ। ਤੇ ਦੂਸਰੀ ਗੱਲ ਕਰੀਏ ਇੱਕ ਨਵੇਂ ਪੌਦੇ ਹੈ ਹਰਿਆਲੀ ਵਾਲੇ, ਤਾਂ ਬਿੱਲੋ ਨਾਂ ਦਾ ਇੱਕ ਪੌਦਾ ਹੈ, ਬੜਾ ਉਹ ਹਰਿਆ ਭਰਿਆ ਰਹਿੰਦਾ ਉਹ। ਸੰਭਾਲੂ ਪੌਦਾ ਲੱਗਿਆ ਹੋਇਆ ਹੈ, ਸੰਭਾਲੂ ਦੇ ਨਾਲ ਇੱਕ ਹਾਰ ਸ਼ਿੰਗਾਰ ਦੇ ਪੌਦੇ ਹੈਗੇ ਨੇ। ਤਾਂ ਜਿਹੜੇ ਨਰਸਰੀ ਵਾਲੇ ਆਪਣੇ ਪੌਦੇ ਲਾਉਂਦੇ ਨੇ, ਜਿਵੇਂ ਸੁਖਚੈਨ ਪੌਦਾ ਜੀ, ਕਚਨਾਰ ਹੋ ਗਿਆ ਜੀ। ਤੇ ਜੇ ਨਵੇਂ ਪੌਦਿਆਂ ਦੀ ਗੱਲ ਕਰੀਏ, ਜਿਵੇਂ ਪਾਮ ਲੱਗਿਆ ਹੋਇਆ ਜੀ, ਫੈਕਸ ਲੱਗਿਆ ਹੋਇਆ। ਤਾਂ ਜੇ ਫੁੱਲਾਂ ਵਾਲੇ ਪੌਦਿਆਂ ਦੀ ਗੱਲ ਕਰੀਏ, ਟਕੋਮਾ ਹੈਗਾ। ਤਾਂ ਅਲੱਗ ਤਰ੍ਹਾਂ ਦੇ ਹੋਰ ਪੌਦੇ ਵੀ ਮਤਲਬ ਆਪਣੇ ਕੋਲ ਇੱਥੇ ਹੈਗੇ ਨੇ, ਜਿਹੜੇ ਕਿ ਸ਼ਾਨਦਾਰ ਤੇ ਫੁੱਲਾਂ ਤੇ ਫਲਾਂ ਵਾਲੇ ਹੈਗੇ ਨੇ। ਬਹੁਤ ਵਧੀਆ ਇੱਥੇ ਮਾਹੌਲ ਹੈ, ਬੜਾ ਸ਼ਾਂਤ ਮਾਹੌਲ ਹੈਗਾ ਇੱਥੇ। ਤਾਂ ਜਿਹੜੇ ਵੀ ਸਾਡੇ ਦੋਸਤ ਮਿੱਤਰ ਆਉਂਦੇ ਆ, ਉਹ ਜ਼ਰੂਰ ਇੱਥੇ ਇੱਕ ਵਾਰੀ ਉਹ ਜ਼ਰੂਰ ਦੇਖ ਕੇ ਜਾਣ, ਤਾਂ ਪੌਦੇ ਲਾਉਣ ਦੀ ਵੀ ਮਤਲਬ ਖੇਚਲ ਕਰਨ। ਤਾਂ ਜੇ ਗੱਲ ਕਰੀਏ ਫਰੂਟ ਵਾਲੇ ਪੌਦਿਆਂ ਦੀ, ਤਾਂ ਜਿਵੇਂ ਅਨਾਰ ਦੀ ਗੱਲ ਕਰ ਲਈਏ, ਅਨਾਰ ਲੱਗਿਆ ਹੋਇਆ ਜੀ ਇੱਥੇ, ਅਮਰੂਦ ਲੱਗਿਆ ਹੋਇਆ ਜੀ, ਤਾਂ ਮਤਲਬ ਅੰਜੀਰ ਦਾ ਪੌਦਾ ਲੱਗਿਆ ਹੋਇਆ ਦੇਖੋ, ਬਾਬਾ ਜੀ ਵੱਲੋਂ ਅੰਜੀਰ ਲਾਈ ਹੋਈ ਇੱਥੇ। ਤਾਂ ਕਿੰਨੂ ਲੱਗੇ ਹੋਏ ਨੇ। ਜਿਹੜੀ ਜਾਮਣ ਦਾ ਤਕਰੀਬਨ ਬਾਗ ਲੱਗਿਆ ਹੋਇਆ ਇੱਥੇ ਸਾਰਾ ਟੋਟਲੀ ਜਿਹੜਾ ਜਾਮਣ ਹੈ ਉਹ ਬਾਗ ਲੱਗਿਆ ਹੋਇਆ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਸਾਧਿਆਣਾ ਅਮਰ ਸਰੋਵਰ, ਜਿਹਦੇ ਵਿੱਚ ਬੱਤਕਾਂ, ਮੱਛੀਆਂ ਤੁਹਾਨੂੰ ਅਸੀਂ ਆਪਣੇ ਮਾਧਿਅਮ ਰਾਹੀਂ ਦਿਖਾਵਾਂਗੇ। ਤੇ ਜੇ ਆਪਾਂ ਅੰਦਰ ਝਿੜੀ ਦੀ ਗੱਲ ਕਰੀਏ ਤਾਂ ਝਿੜੀ ਦੇ ਵਿੱਚ ਮੋਰ, ਕੋਇਲ ਜਾਂ ਜਿਹੜੀਆਂ ਕਾਟਮਾਂ ਹੁੰਦੀਆਂ ਛੋਟੀਆਂ ਛੋਟੀਆਂ, ਘੁੱਗੀਆਂ, ਗਟਾਰਾਂ, ਇਸ ਤਰ੍ਹਾਂ ਦੇ ਪੰਛੀ ਹੈਗੇ ਨੇ ਦੇਖਣ ਨੂੰ। ਲਓ ਜੀ ਦੋਸਤੋ, ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਲੱਗੀਆਂ? ਸਾਡੇ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਦਿਖਾਉਂਦੇ ਰਹੀਏ ਤੇ ਲਾਈਕ ਕਮੈਂਟ ਜ਼ਰੂਰ ਕਰਨਾ, ਸ਼ੇਅਰ ਕਰਨਾ ਇਸ ਨੂੰ।